ਪਹਿਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਔਰ ਦੂਜੇ ਪਾਸੇ ਦੋ ਆਬਾਂ ਦੀ ਧਰਤੀ ਹੈ ਜਿੱਥੇ ਬਿਆਸ ਤੇ ਸਤਲੁਜ ਇਕੱਠੇ ਬਹਿੰਦੇ ਹੈ।
ਉਧਰ ਗੁਰਵਿੰਦਰ ਘਾਂਗੇ ਵਾਲਾ ਵੀ ਅੱਜ ਦੇ ਮੇਲੇ ਤੇ ਆ ਗਿਆ ਮੇਰੇ ਵੀਰੋ। ਗੁਰਵਿੰਦਰ ਘਾਂਗੇ ਦੀ ਐਂਟਰੀ ਹੋ ਗਈ। ਸਾਹਮਣੇ ਗੋਗੀ ਨੇ ਕਬੱਡੀ ਪਾਈ ਹੈ। ਸੀਚੇ ਵਾਲੀ ਇਹ ਭਰਾ ਦੋਨੋਂ ਕੰਨੀਆਂ ਤੇ ਹੈ, ਲੱਭੂ ਬਚਕਾਰ ਹੈ। ਹੁਣ ਕਿਹੜਾ ਖਿਡਾਰੀ ਬੱਲੇ ਬੱਲੇ ਕਰਵਾਵੇਗਾ? ਢੇਰ ਦਾ ਮੇਲਾ, ਵੱਡਾ ਇਕੱਠ ਹੈ ਮੇਰੇ ਵੀਰੋ। ਆਓ ਸਾਹਮਣੇ ਇਸ ਵੇਲੇ ਗੋਗੀ ਤਕੜਾ ਨੰਬਰ ਜੋੜਦਾ ਹੋਇਆ ਹੈ। ਅਗਲੀ ਰੇਡ ਤੇ ਪ੍ਰੋਫੈਸਰ ਸਾਹਿਬ ਗੱਲ ਕਰਨਗੇ।
ਦੋਦੇ ਵਾਲਾ ਰੁਪਿੰਦਰ ਦਤਾਲ ਵਾਲੇ ਰੁਪਿੰਦਰ ਦੇ ਨਾਲ 2017 ਦੇ ਵਿੱਚ ਯੂਰਪ ਦੇ ਖੇਡ ਸੀਜ਼ਨ ਦਾ ਬੈਸਟ ਰੇਡਰ ਬਣਿਆ ਮੇਰੇ ਵੀਰਿਓ, ਜਿਹੜਾ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਹੈ। ਦੁਨੀਆ ਖਿਦਰਾਣੇ ਦੀ ਢਾਬ ਕਹਿੰਦੀ ਰਹੀ ਹੈ। ਜਦੋਂ ਕਹਿੰਦੇ 40 ਸਿੰਘਾਂ ਨੇ ਮਾਤਾ ਭਾਗ ਕੌਰ ਦੀ ਅਗਵਾਈ ਦੇ ਹੇਠ ਮੁਗਲਾਂ ਨਾਲ ਟੱਕਰ ਲੈਂਦੇ ਆ ਸ਼ਹੀਦੀ ਪ੍ਰਾਪਤ ਕੀਤੀ, ਫਿਰ ਸ੍ਰੀ ਮੁਕਤਸਰ ਸਾਹਿਬ ਨਾਂ ਪੈ ਗਿਆ। ਬਹੁਤ ਵੱਡਾ ਰੁਤਬਾ ਸਿੱਖ ਇਤਿਹਾਸ ਦੇ ਵਿੱਚ ਦੋਦੇ ਵਾਲਾ ਸ੍ਰੀ ਮੁਕਤਸਰ ਸਾਹਿਬ ਦਾ ਰੁਪਿੰਦਰ ਸਿੰਘ ਕਹਿੰਦੇ ਇਸ ਵੇਲੇ ਕਬੱਡੀ ਪਾ ਰਿਹਾ। ਇੱਕ ਪਾਸੇ ਦਿਉਰਾ ਪਿੰਡ ਦੀਪੂ ਦਾ, ਜਿੱਥੋਂ ਦੇ ਰਵੀ ਦੀਆਂ ਗੱਲਾਂ ਕੈਨੇਡਾ ਦੇ ਟੋਰਾਂਟੋ ਦੇ ਵਿੱਚ ਹੁੰਦੀਆਂ, ਜੈ ਕਰਨ ਬਾਬੇ ਹੋਰਾਂ ਦੀਆਂ ਗੱਲਾਂ ਹੋਈਆਂ, ਗੱਲਾਂ ਹੋਈਆਂ ਵਕੀਲੇ ਵਰਗੇ ਖਿਡਾਰੀਆਂ ਦੀਆਂ।
ਧੰਨਾ ਐਂਟਰੀ ਕਾਊਂਟਰ ਤੇ ਆਵੇ ਜੀ, ਦੋਨੋਂ ਜਾਲ ਬੰਨਣਾ ਧੰਨਾ ਜਾਲ ਵਾਲਾ।
ਅਮਨਜੀਤ ਢੀਲਾ ਕਬੱਡੀ ਪਾ ਰਿਹਾ ਜਾਣਦੀ ਵਾਲਾ।
ਲਓ ਸਾਹਮਣੇ ਜਾਣਲੀ ਵਾਲਾ ਡੀਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਲੈ ਵੀ ਧੰਨਿਆ, ਜਾਲ ਸਾਂਭ ਲੈ ਆਪਣਾ। ਕਬੱਡੀ ਪੈ ਗਈ ਪਿੰਦੂ ਸੀਚੇ ਵਾਲੀ ਹੈ। ਮੰਨਿਆ ਪਰਮੰਨਿਆ ਜਾਫੀ ਹੈ ਖੇਡ ਕਬੱਡੀ ਦਾ। ਸੰਤ ਬਾਬਾ ਬਲਵੀਰ ਸਿੰਘ ਜੀ ਮਹਾਂਪੁਰਸ਼ ਸੀਚੇਵਾਲ ਵਾਲੇ, ਉਹਨਾਂ ਦੀ ਧਰਤੀ ਹੈ। ਉਧਰ ਵੇਖ ਰਿਹਾ ਵੀ ਅੰਬਾ ਸੁਰ ਸਿੰਘ ਦੀ ਧਰਤੀ ਦਾ, ਉਹ ਵੀ ਢੇਰ ਦੇ ਕੱਬਡੀ ਕੱਪ ਤੇ ਪੁੱਜ ਚੁੱਕਿਆ ਹੈ। ਖੇਡ ਮੈਦਾਨ ਦੇ ਵਿੱਚ ਐਂਟਰੀ ਹੋ ਗਈ ਮੇਰੇ ਵੀਰੋ ਅੰਬੇ ਦੀ, ਤੇ ਸਾਹਮਣੇ ਕਬੱਡੀ ਗੋਰੀਏ ਨੇ ਪਾ ਦਿੱਤੀ ਹੈ।
ਸੀਸਰ ਵਾਲੇ ਭੁਰੀਏ ਦੀ ਕਹਿੰਦੇ ਪੈ ਰਹੀ ਹੈ। ਖੇਡ ਮੈਦਾਨਾਂ ਦੇ ਵਿੱਚ ਦਰਸ਼ਕਾਂ ਦੇ ਦਿਲਾਂ ਤੇ ਡਾਕੇ ਮਾਰਨ ਵਾਲਾ ਆਹ ਭੁਰੀਆ ਸਿੰਸਰ ਵਾਲਾ 3604 ਟਰੈਕਟਰਾਂ ਦਾ ਜੇਤੂ ਕਬੱਡੀ ਪਾ ਕੇ ਆਇਆ ਹੈ। ਮੈਂ ਸ਼ੀਲੂ ਨੂੰ ਪੁੱਛਿਆ ਕਿੰਨੇ ਟਰੈਕਟਰ ਹੋ ਗਏ, ਕਹਿੰਦਾ ਭਾਈ ਹੁਣ ਤੱਕ 9 ਟਰੈਕਟਰ ਜਿੱਤੇ ਆ। ਇਹਦੀ ਕਹਿੰਦੇ ਮੇਰੇ ਵੀਰਿਓ ਅੱਜ ਕੱਲ ਜਿੱਦਾਂ ਕਹਿੰਦੀ ਵੀ ਕੰਪੀਟੀਸ਼ਨ ਹਾਕਮ ਵਾਲੀਏ ਜੱਗੂ ਨਾਲ ਚੱਲਦਾ ਹੈ। ਜੱਗੂ ਨੇ ਇੱਕ ਜੀਪ ਜਿੱਤ ਲਈ, ਮੈਨੂੰ ਲੱਗਦਾ ਵੀ 5 ਟਰੈਕਟਰ ਜਿੱਤੇ ਆ। ਕੰਪੀਟੀਸ਼ਨ ਪੰਜਾਬ ਹਰਿਆਣਾ ਦੇ ਚੋਬਰਾਂ ਦਾ ਜਿੱਦਾਂ ਹੁਣ ਢੇਰ ਦੇ ਵਿੱਚ ਚੱਲਦਾ। ਸੋਂਗਲ ਦੇ ਗੋਗੀ ਦੀ ਰੇਡ ਪਈ ਹੋਈ ਹੈ। ਪਰਮਜੀਤ ਡੋਗਰ ਭੀਖੀ ਦਾ ਫੈਸਲਾ ਹੈ। ਪੁਆਇੰਟ ਇਸ ਵਿੱਚ ਸੋਂਗਲ ਹਰਿਆਣੇ ਦੀ ਟੀਮ ਦੇ ਲਈ ਆ ਜੜਿਆ ਹੈ। ਬਹੁ ਅਕਬਰਪੁਰ ਤੇ ਸੂਰੇ ਵਾਲਾ ਇਸ ਤੋਂ
ਮੇਰੀ ਬੇਨਤੀ ਹੈ ਧੰਨੇ ਵੀਰ ਨੂੰ ਵੀ ਪਲੀਜ਼ ਆ ਕੇ ਧਿਆਨ ਦੇਵੇ। ਧੰਨਾ ਵੀਰ ਜਿਨ੍ਹਾਂ ਦਾ ਪ੍ਰਬੰਧ ਕੀਤਾ ਹੋਇਆ ਹੈ। ਢੇਰ ਵਾਲਿਓ, ਮੇਲਾ ਬਾਹਲਾ ਵੱਡਾ, ਤੁਹਾਡਾ ਇਕੱਠ ਰਿਕਾਰਡ ਤੋੜ ਇਕੱਠ ਹੈ। ਸਾਹਮਣੇ ਕਬੱਡੀ ਸ਼ਹਿਜ਼ਾਦ ਪਾ ਰਿਹਾ ਹੈ, ਸ਼ਾਜੀ ਪਾ ਰਿਹਾ ਹੈ, ਸ਼ਕਰਪੁਰੇ ਦੀ ਧਰਤੀ ਹੈ, ਪਰ ਸੋਂਗਲ ਵਾਲਾ ਸਿਰਾ ਲਾ ਗਿਆ ਮੁੰਡਾ, ਐਨ ਬੱਲੇ ਬੱਲੇ ਕਰਵਾ ਗਿਆ, ਤਕੜਾ ਜੱਫਾ ਲਾ ਕੇ ਮੇਰੇ ਵੀਰੋ, ਐਨ ਮੁੰਡੇ ਨੇ ਸਿਰਾ ਕਰ ਦਿੱਤਾ ਹੈ।
ਢੀਲਾ ਜਾਨਲੀ ਵਾਲਾ,
ਦੀਪਾ ਦਿਉਰੇ ਵਾਲਾ ਜਿਹਨੇ ਤਕੜਾ ਜੱਫਾ ਲਾਇਆ, ਇਹ ਦੀਪਾ ਹੈ ਦਿਉਰੇ ਵਾਲਾ। ਹਾਂਜੀ ਪ੍ਰੋਫੈਸਰ ਸਾਹਿਬ।
ਜਾਨਲੀ ਵਾਲਾ ਢੀਲਾ ਕਹਿੰਦੇ ਕਬੱਡੀ ਪਾ ਰਿਹਾ। ਸੋਨੂ ਜਾਨਲੀ ਤੇ ਕਾਲੇ ਜਾਨਲੀ ਦੀ ਜੋੜੀ ਦੀਆਂ ਗੱਲਾਂ ਲੰਮਾ ਟਾਈਮ ਖੇਡ ਮੈਦਾਨਾਂ ਦੇ ਵਿੱਚ ਹੋਈਆਂ। ਇੱਕ ਪਾਸੇ ਸੀਤੀ ਵਾਲੀਆ ਪਿੰਦੂ ਹੈ, ਵਾਹਿਗੁਰੂ ਸੀਤੀ ਵਾਲੀਏ ਦਾ ਵੀਰ ਹੈ, ਜ਼ੋਰ ਲੱਗਿਆ ਹੋਇਆ, ਜਲੰਧਰ ਦੀ ਧਰਤੀ ਹੈ, ਨਵਾਂ ਸ਼ਹਿਰ ਫਗਵਾੜਾ ਬੰਗਾ ਧਰਤ ਨਕੋਦਰ ਦੀ, ਕਰ ਪੰਜਾਬ ਨੂੰ ਯਾਦ ਰੂ ਸਾਡੀ ਅੱਜ ਵੀ ਉਧਰ ਦੀ।
ਏ ਏ ਏ ਵਾਹ ਵਾਹ ਓਏ ਨੌਜਵਾਨ, ਕਮਾਲ ਦੀ ਖੇਡ ਹੈ ਪ੍ਰੋਫੈਸਰ ਸਾਹਿਬ। ਆਹ ਮੁੰਡੇ ਦੀਆਂ ਕੈਨੇਡਾ ਦੇ ਘਰ ਘਰ ਗੱਲਾਂ ਹੋਈਆਂ। ਇਹ ਯਾਰ ਰੁਪਿੰਦਰ ਦੋਦੇ ਵਾਲਾ ਹੈ, ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਆਓ ਸਾਹਮਣੇ ਪਈ ਹੋਈ ਰੇਡ ਤੇ ਮੁੰਡੇ ਚੜ੍ਹਦੀ ਉਮਰਾਂ ਦੇ ਸੰਦੀਪ ਰੁਪਿੰਦਰ ਦੋਦਾ ਹੈ। ਸੁਖਵੀਰ ਚੌਹਾਨ ਨੇ ਗੱਲ ਕੀਤੀ ਬੁੱਢੀ ਪਿੰਡ ਵਾਲੇ ਨੇ। ਸਾਹਮਣੇ ਇਸ ਵੇਲੇ ਫੜਿਆ ਗੁੱਟ, ਵੱਜੀ ਕੈਂਚੀ ਤੇ ਰੁਪਿੰਦਰ।
ਸੋਨੂ ਮੋਟਾ ਸੋਂਗਲ ਵਾਲਾ ਮੁਕਾਬਲਾ ਕਰਕੇ ਹਟਿਆ। ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਆ ਰਿਹਾ। ਅੱਜ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 4 ਟਰੈਕਟਰ ਜਿੱਤੇ ਦਾਂਗੇ। ਰਣਜੀਤ ਢਾਲੀਵਾਲ ਸ਼ੇਰਗੜ੍ਹ ਤੇ ਨਾਲ ਸਾਡਾ ਮਨਮੀਤ ਬੈਨੀਪਾਲ, ਜਿਨ੍ਹਾਂ ਨੇ ਬੈਸਟ ਰੇਡਰ ਨੂੰ ਮੇਰੇ ਵੀਰੋ 4 ਟਰੈਕਟਰ ਦੇਣਾ ਹੈ। ਸਰਦਾਰ ਬਲਵਿੰਦਰ ਸਿੰਘ ਜੀ ਟਿਵਾਣਾ ਯੂਕੇ, ਸੱਜਣ ਸਿੰਘ ਤੇ ਹਰਮੀਤ ਕੈਨੇਡਾ, ਉਹਨਾਂ ਵੱਲੋਂ ਬੈਸਟ ਜਾਫੀ ਦੇ ਲਈ ਫੋਰਡ ਹੋਵੇਗਾ। ਇੱਕ ਪਾਸੇ ਨੌਜਵਾਨ ਕਹਿੰਦੇ ਇਸ ਸਮੇਂ ਕਮਾਲ ਦਾ ਜੱਫਾ
ਇੱਕ ਬੇਨਤੀ ਮੇਰੀ ਸੰਗਤ ਦੇ ਚਰਨਾਂ ਦੇ ਵਿੱਚ ਹੈ, ਜਿਹੜੇ ਵੀਰ ਇੱਥੇ ਖੜੇ ਹੈ, ਭਰਾ ਮੇਰੇ, ਜੇ ਜਾਲ ਟੁੱਟ ਗਿਆ ਤੇ ਬਾਅਦ ਚ ਟੂਰਨਾਮੈਂਟ ਮੈਚ ਨਹੀਂ ਹੋਣੇ। ਬੇਨਤੀ ਹੈ ਮੈਚ ਬੰਦ ਕਰ ਦੇਣੇ ਕਮੇਟੀ ਨੇ, ਬਾਅਦ ਦੇ ਵਿੱਚ ਤੁਸੀਂ ਇਤਰਾਜ਼ ਨਾ ਕਰਿਓ। ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਪਤਾ ਖੜਨਾ ਬਹੁਤ ਔਖਾ ਹੈ, ਪਰ ਪਿਆਰ ਸਬਰ ਦੇ ਨਾਲ ਤੁਹਾਨੂੰ ਇੱਥੇ ਖੜ ਕੇ ਹੀ ਮੈਚ ਦੇਖਣੇ ਪੈਣੇ ਹੈ। ਅਗਲੇ ਸਾਲ ਟਰੱਕ ਲਵਾ ਦਿਆਂਗੇ, ਹੋਰ ਪ੍ਰਬੰਧ ਕਰ ਦਿਆਂਗੇ, ਪਰ ਭਰਾ ਬਣ ਕੇ ਹੱਥ ਜੋੜ ਕੇ ਕਮੇਟੀ ਵੱਲੋਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਮੇਰੇ ਵੱਲੋਂ, ਪਲੇਅਰਾਂ ਵੱਲੋਂ ਵੀ, ਪਲੀਜ਼ ਧੱਕਾ ਨਾ ਮਾਰੋ। ਹਾਂ, ਇਹ ਬੇਨਤੀ ਹੈ, ਜ਼ਿਆਦਾ ਇੱਥੇ ਜਿਹੜੇ 10, 15, 20 ਦਰਸ਼ਕ ਹੈ, ਉਹਨਾਂ ਨੂੰ ਪਿੱਛੇ ਜਿਹੜੇ ਖੜੇ ਹੈ ਉਹਨਾਂ ਨੂੰ ਬਾਹਰ ਕਰ ਦਈਏ, ਧੱਕਾ ਵੱਜਣੋਂ ਹਟ ਜਾਵੇ।
ਖੇਡ ਕਮੇਟੀ ਵਾਲੇ ਗੱਲ ਜਾਂਦੇ
ਲਓ ਸਾਹਮਣੇ ਪ੍ਰੋਫੈਸਰ ਸਾਹਿਬ ਕਰੇ।
ਧਾਵੀ ਸਾਹਿਲ ਦੇਬਣ ਵਾਲਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਇੱਕ ਦਰਸ਼ਕਾਂ ਨੂੰ ਫਿਰ ਬੇਨਤੀ ਹੈ, ਜਾਲ ਦੇ ਅਗਲੇ ਪਾਸੇ ਆਪਾਂ ਬਿਜਲੀ ਦੇ ਪੋਲ ਵੀ ਲਾਏ ਹੈ। ਪਿਛਲੇ ਮੈਚਾਂ ਦੇ ਵਿੱਚ ਫਿਰ ਬਿਜਲੀ ਦਾ ਪ੍ਰਬੰਧ ਵੀ ਜਿਹੜਾ ਗਰਾਊਂਡ ਦੇ ਵਿੱਚ ਲਾਈਟਾਂ ਦਾ ਕਰਨਾ ਪੈਣਾ ਹੈ। ਸੋ ਜੇ ਫਾਈਨਲ ਤੱਕ ਮੁਕਾਬਲੇ ਵਧੀਆ ਤਰੀਕੇ ਨਾਲ ਦੇਖਣੇ ਹੈ, ਆਪਾਂ ਵਧੀਆ ਟੂਰਨਾਮੈਂਟ ਕਰਵਾ ਲਈਏ, ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਬਹੁਤ ਲੋੜ ਹੈ।
ਲਓ ਰੁਪਿੰਦਰ ਦੀ ਰੇਡ, ਇੱਕ ਇੱਕ ਜੱਫੇ ਦੇ ਮੁਕਾਬਲੇ ਕਹਿੰਦੇ ਇੱਕ ਇੱਕ ਜੱਫਾ ਦੋਨੋਂ ਸਾਈਡਾਂ ਤੇ ਮੇਰੇ ਵੀਰੋ। ਇਸ ਵੇਲੇ ਜਿਹੜਾ ਮੈਚ ਚੱਲ ਰਿਹਾ ਬੜਾ ਫਸਵਾਂ ਮੈਚ ਹੈ। ਸਾਹਮਣੇ ਰੁਪਿੰਦਰ ਦੀ ਪਈ ਹੋਈ ਰੇਡ। ਆਓ ਜਾਫੀ ਇਸ ਵੇਲੇ ਸੌਂਗਲ ਵਾਲਾ ਪੂਰੀ ਕੋਸ਼ਿਸ਼ ਕਰ ਰਿਹਾ, ਫੜਿਆ ਗੁੱਟ, ਆ ਵੱਜ ਗਈ ਕੈਂਚੀ, ਸਿਰਾ ਲਾਤਾ ਓਏ ਮੁੰਡਿਆ।
ਓਏ ਵੀ ਸੋਨੂ ਹੈ, ਸੋਨੂ ਸੋਨੂ ਸੋਨੂ, ਇਹ ਵੀ ਸੋਨੂ ਹੈ ਸੋਂਗਲ ਵਾਲਾ। ਸੋਂਗਲ ਦੇ ਦੋ ਸੋਨੂ ਖੇਡਦੇ ਆ, ਇੱਕ ਸੋਨੂ ਮੋਟਾ ਹੈ, ਇਹ ਛੋਟਾ ਸੋਨੂ ਹੈ ਸੋਂਗਲ ਵਾਲਾ। ਅੱਜ ਰੁਪਿੰਦਰ ਦੋਦੇ ਨੂੰ ਢੇਰ ਦੇ ਕੱਪ ਤੇ ਚੋਟੀ ਦਾ ਜੱਫਾ ਲਾ ਗਿਆ। ਅਗਲੀ ਰੇਡ ਕਹਿੰਦੇ ਜਾਨਲੀ ਵਾਲੇ ਢੀਲੇ ਦੀ ਮੈਦਾਨ ਦੇ ਵਿੱਚ ਪੈ ਰਹੀ ਹੈ। ਵਾਹਿਗੁਰੂ ਸੀਚੇ ਵਾਲੀ ਇੱਕ ਕੰਨੀ ਤੇ ਹੈ, ਦੂਜੀ ਕੰਨੀ ਤੇ ਵਾਹਿਗੁਰੂ ਦਾ ਵੀਰ ਪਿੰਦੂ ਹੈ। ਇਸ ਵੇਲੇ ਲਵੀ ਵਰਗੇ ਚਾਰ ਜਾਫੀ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਹਰਿਆਣੇ ਦੇ ਚੋਬਰ ਦੀ ਰੇਡ ਪਈ ਹੋਈ ਹੈ। ਮੇਲਾ ਜ਼ਿਲ੍ਹਾ ਫਤਿਹਾਬਾਦ ਦੇ ਢੇਰ ਦੇ ਵਿੱਚ ਚੱਲਦਾ ਹੈ। ਵੀਰ ਦਵਿੰਦਰ ਗਿੱਲ ਕੈਨੇਡਾ, ਵੀਰ ਜਤਿੰਦਰ ਗਿੱਲ ਕੈਨੇਡਾ, ਕਰਮਵੀਰ ਗਿੱਲ USA ਤੇ ਜਗਵੀਰ ਗਿੱਲ ਕੈਨੇਡਾ। ਤੁਹਾਨੂੰ ਕੈਨੇਡਾ ਹੋਰਾਂ ਦਾ ਮੇਲਾ ਚੱਲਦਾ ਹੈ। ਲਓ ਸਾਹਮਣੇ ਭੁਰੀਆ ਸੈਂਸਰ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਸੋਨੂ ਮੋਟਾ ਹੈ, ਦੂਜੇ ਪਾਸੇ ਦੀਪਾ ਦਿਉਰੇ ਵਾਲਾ ਹੈ। ਆਹ ਸਾਹਮਣੇ ਨੌਜਵਾਨ ਸੋਨੂ ਆ, ਦੀਪਾ ਦਿਉਰੇ ਵਾਲਾ, ਰਵੀ ਦਿਉਰੇ ਦਾ ਪੇਂਡੂ ਕੋਸ਼ਿਸ਼ ਕਰਦਾ ਹੈ। ਸੀਸਰ ਵਾਲਾ ਭੁਰੀਆ ਪੁਆਇੰਟ ਜੋੜ ਗਿਆ। ਸਾਹਿਲ ਤੇਬਣ ਦੀ ਅਮਨ ਬਾਈ ਅਗਲੀ ਕਬੱਡੀ ਪੈ ਰਹੀ ਹੈ।
ਲਓ ਸਾਹਿਲ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
ਅਮਨ ਜੀ ਇੱਕ ਬੋਲਦੇ ਹੋ ਵੀ ਤੀਜੀ ਕਬੱਡੀ ਬੰਦ ਹੋਵੇਗੀ। ਹਾਂਜੀ, ਕੈਰੀ ਔਨ।
ਹਾਂਜੀ, ਦੋ ਕਬੱਡੀਆਂ ਜਿਹੜੀਆਂ ਰੇਡਰ ਪਾ ਸਕਦਾ ਵਾਹਿਗੁਰੂ ਹੈ ਮੇਰੇ ਵੀਰੋ। ਇਹ ਹੈ ਨੌਜਵਾਨ ਵਾਹਿਗੁਰੂ, ਆਸਟ੍ਰੇਲੀਆ ਦੇ ਵਿੱਚ ਵੱਸਦਾ ਹੈ। ਇਹਦਾ ਪ੍ਰੋਫੈਸਰ ਸਾਹਿਬ ਨੇ ਦੱਸਿਆ ਵੀ ਪਿਛਲੇ ਦਿਨੀ ਵਿਆਹ ਬੰਧਨ ਦੇ ਵਿੱਚ ਵੀ ਵੱਜ ਗਿਆ ਨੌਜਵਾਨ, ਮੁਬਾਰਕਬਾਦ ਹੈ। ਲਓ ਰੁਪਿੰਦਰ ਦੋਦੇ ਵਾਲਾ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਰੁਪਿੰਦਰ ਦੋਦੇ ਵਾਲਾ ਸੰਦੀਪ ਘੋੜੇ ਦਾ ਪਿੰਡ ਹੈ। ਆਓ ਸਾਹਮਣੇ ਰੁਪਿੰਦਰ ਦੀ ਪਈ ਹੋਈ ਕਬੱਡੀ, ਢੇਰ ਦੇ ਕੱਬਡੀ ਕੱਪ ਤੇ ਕੱਪ ਤੇ ਕੱਪ ਤੇ ਕੱਪ ਤੇ ਕੱਪ ਤੇ। ਆਓ ਸੌਂਗਲ ਵਾਲਿਆਂ ਨੇ ਅੱਜ ਖਰੇ ਖਰੇ ਰੇਡਰ ਹੈ ਡੱਕ ਤੇ, ਸੌਂਗਲ ਵਾਲਿਆਂ ਨੇ ਖਰੇ ਖਰੇ ਰੇਡਰ ਹੈ ਡੱਕ ਤੇ, ਐਨ ਮੁੰਡੇ ਨੇ ਕਮਾਲ ਕਰ ਦਿੱਤੀ ਹੈ।
ਕਮਾਲ ਕਰ ਦਿੱਤੀ ਅੱਜ ਤੇ ਦੁਨੀਆ ਕਬੱਡੀ ਤੇ ਦਿਆਲ ਹੋਈ ਪਈ ਹੈ। ਢੇਰ ਦੇ ਵਿੱਚ ਕਹਿੰਦੇ ਕਮਾਲ ਹੋਈ ਪਈ ਹੈ। ਜਿਹੜੇ ਵੀਰ ਕੋਲੇ ਬੇਟ ਕਮੇਟੀ ਵਾਲੇ ਕਮਰੇ ਦੀ ਚਾਬੀ ਹੈ, ਉਹ ਚਾਬੀ ਸਾਡੇ ਭਰਾਵਾਂ ਕੋਲੇ ਪੁੱਜਦੀ ਕਰਦੇ ਹੋ। ਦੁੱਲਾ ਪ੍ਰਧਾਨ ਜੀ, ਹਜੇ ਤੇ ਬੜਾ ਕੁਝ ਹੋਣਾ ਬਾਕੀ ਹੈ। ਜਿੱਦਾਂ ਕਹਿੰਦੇ ਹੁੰਦੇ ਆ ਟੀਜ਼ਰ ਚੱਲਦਾ, ਉਹ ਲਾਉਂਦੇ ਆ ਹਿੱਕ ਤੇ ਬਰੋਟਾ। ਇਹਨਾਂ ਨੂੰ ਪਤਾ ਵੀ ਹਰਿਆਣੇ ਦੇ ਸੋਂਗਲ ਵਾਲੇ ਮੁੰਡਿਆਂ ਨੇ ਸਾਨੂੰ ਹੁਣੇ ਹੁਣੇ ਭਾਜੀ ਪਾਈ ਹੈ। ਸ਼ਰੀਕਾਂ ਦੀ ਭਾਜੀ ਰੱਖੀ ਦੀ ਨਹੀਂ। ਵਾਹਿਗੁਰੂ ਕਹਿੰਦਾ ਟਾਈਮ ਤੇ ਮੋੜ ਦੇਣੀ ਚਾਹੀਦੀ ਹੈ। ਨੰਬਰ ਇਸ ਵੇਲੇ ਸੀਚੇਵਾਲ ਦੀ ਟੀਮ ਦੇ ਲਈ ਜਾ ਰਿਹਾ ਹੈ। ਅਮਨ ਜੀ ਕਰਿਓ ਚਰਚਾ, ਭੁਰੀਆ ਸੀਸਰ ਆ ਗਿਆ।
ਪੂਰੀਆ ਸ਼ੀਸ਼ਰ ਵਾਲਾ ਇੱਕ ਮੈਨਾਂ ਦਾ ਜੇਤੂ ਹੈ ਮੇਰੇ ਵੀਰੋ। ਇਸ ਨੌਜਵਾਨ ਦਾ ਵੱਡਾ ਨਾਂ ਹੈ ਖੇਡ ਕਬੱਡੀ ਦੇ ਵਿੱਚ ਭੁਰੀਆ। ਬਾਬਾ ਸੁਖਚੈਨ ਦਾ ਸੰਦੀਪ ਨੰਗਲੰਬੀਆ ਕਬੱਡੀ ਕਲੱਬ ਸ਼ਾਹਕੋਟ ਦੀ ਟੀਮ ਲਈ ਖੇਡਦਾ ਹੈ। ਭੁਰੀਆ ਤਕੜਾ ਨੰਬਰ ਸੀਚੇਵਾਲ ਦੀ ਟੀਮ ਦੇ ਲਈ ਜੋੜਦਾ ਹੋਇਆ ਹੈ। ਦੁਨੀਆ ਦੇ ਸੁਪਰ ਡੁਪਰ ਖਿਡਾਰੀ ਅੱਜ ਦੇ ਕੱਬਡੀ ਕੱਪ ਤੇ ਪੁੱਜੇ ਹੋਏ ਹੈ। ਵੱਡਾ ਇਕੱਠ ਹੈ, ਰਿਕਾਰਡ ਤੋੜ ਇਕੱਠ ਹੈ ਮੇਰੇ ਵੀਰੋ। ਸਾਹਮਣੇ ਪਈ ਹੋਈ ਨੌਜਵਾਨ ਗੱਭਰੂ ਦੀ ਕਬੱਡੀ ਚਾਰ ਜਾਫੀਆਂ ਦੇ ਵਿੱਚ ਵਾਹਿਗੁਰੂ ਤੇ ਪਿੰਦੂ। ਇਹ ਜੋੜੀ ਕਹਿੰਦੇ ਸਿਰੇ ਦੀ ਜੋੜੀ ਹੈ ਮੇਰੇ ਵੀਰੋ। ਆਹ ਇਹ ਜੋੜੀ ਕਹਿੰਦੇ ਸਿਰੇ ਦੀ ਜੋੜੀ ਹੈ, ਜਿੱਦਾਂ ਛਿੰਦਰੀ ਤੇ ਬਾਜੀ ਦੀ ਜੋੜੀ, ਆਹ ਮੰਗੀ ਤੇ ਕੁਲਜੀਤੇ ਦੀ ਜੋੜੀ, ਕਬੱਡੀ ਦੇ ਵਿੱਚ ਜੋੜੀਆਂ ਪ੍ਰਸਿੱਧ ਹੋਈਆਂ। ਆਹ ਖੇਡਿਆ ਇੰਗਲੈਂਡ ਦੇ ਮੈਦਾਨਾਂ ਦੇ ਵਿੱਚ ਟੈਲਫੋਰਡ ਦੀ ਖੇਡ ਕਲੱਬ ਦੇ ਲਈ ਇਸ ਲਈ ਲੱਭੂ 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 ਲੱਭੂ
ਕਿਆ ਬਾਤ ਹੈ, ਢੀਲਾ ਜਾਨਲੀ ਵਾਲਾ, ਜਾਨਲੀ ਵਾਲਾ ਕਮਾਲ ਕਰ ਗਿਆ ਮੇਰੇ ਵੀਰੋ। ਦਰਸ਼ਕ ਵੀਰੋ, ਢੇਰ ਦਾ ਮੇਲਾ ਕਿੱਦਾਂ ਲੱਗਦਾ?
ਸਿਰਾ।
ਇੱਕ ਤਾੜੀ।
ਸ਼ੀਲੂ ਵੀ ਪੂਰਾ ਖੁਸ਼ ਹੋ ਰਿਹਾ ਮੇਰੇ ਵੀਰੋ ਵੀ ਮੁੰਡੇ ਸਿਰਾ ਕਰੀ ਆਉਂਦੇ ਆ, ਸੋਂਗਲ ਵਾਲੇ ਮੁੰਡੇ ਕਹਿੰਦੇ ਸਿਰਾ ਕਰੀ ਆਉਂਦੇ ਆ। ਆਓ ਸਾਹਮਣੇ ਪੈ ਗਈ ਕਬੱਡੀ ਭੁਰੀਏ ਦੀ। ਪ੍ਰੋਫੈਸਰ ਸਾਹਿਬ ਕਰੋ ਸਿਫਤ।
ਸੀਸਰ ਵਾਲਾ ਭੁਰੀਆ ਤੇ ਸੋਨੂ ਮੋਟਾ ਸੋਂਗਲ ਵਾਲਾ ਖੇਡਿਆ ਹਰਿਆਣਾ ਲੋਇਨ ਦੀ ਟੀਮ ਦੇ ਲਈ ਨੌਜਵਾਨ ਗਲੋਬਲ ਕਬੱਡੀ ਲੀਗ 2018 ਦੇ ਵਿੱਚ। ਪੀਟੀਸੀ ਚੈਨਲ ਤੇ ਗੱਲਾਂ ਹੋਈਆਂ ਜਦੋਂ ਬੱਗਿਆਂ ਦੇ ਮੰਗੀ ਨੇ ਕਹਿੰਦੇ ਕੈਲੀਫੋਰਨੀਆ ਈਗਲ ਦੀ ਟੀਮ ਬਣਾਈ ਸੀਗੀ। ਦੁਨੀਆ ਦੇ ਵਿੱਚ ਵੱਖਰੀਆਂ ਗੱਲਾਂ ਹੋਈਆਂ ਵੀ ਕੈਲੀਫੋਰਨੀਆ ਈਗਲ ਗਲੋਬਲ ਕਬੱਡੀ ਲੀਗ 2018 ਦੀ ਚੈਂਪੀਅਨ ਟੀਮ ਬਣੀ ਹੈ, ਪਰ ਦੂਜੇ ਪਾਸੇ ਪਿੰਦੂ ਸੀਚੇ ਵਾਲੀ ਹੈ, ਇੱਕ ਪਾਸੇ ਸਾਹਿਲ ਦੇਬਣ ਵਾਲਾ ਹੈ। ਉਮਰ ਛੋਟੀ ਹੈ, ਜਿਗਰਾ ਪਹਾੜ ਵਰਗਾ ਹੈ। ਪੁਆਇੰਟ ਇਸ ਸਮੇਂ ਹਰਿਆਣੇ ਦੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਰੁਪਿੰਦਰ ਦਰਸ਼ਕਾਂ ਦਾ ਦਿਲ ਜੇਤੂ ਚੋਬਰ ਮੁੰਡਾ ਦਰਸ਼ਕਾਂ ਦੇ ਦਿਲਾਂ ਉੱਤੇ ਰਾਜ ਕਰਦਾ ਹੈ।
ਪਲੀਜ਼ ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ ਬੈਠ ਜਾਣ, ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਨਹੀਂ ਕਿਰਪਾ ਕਰਕੇ ਬੈਠ ਜਾਓ, ਹੱਥ ਜੋੜ ਕੇ ਬੇਨਤੀ ਹੈ ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ। ਲਓ ਰੁਪਿੰਦਰ ਦੋਦੇ ਦੀ ਰੇਡ ਪੈ ਰਹੀ ਹੈ ਮੇਰੇ ਵੀਰੋ। ਆਹ ਗੁੱਟ ਫੜਿਆ, ਕਮਾਲ ਕੀਤੀ ਹੋਈ ਨੌਜਵਾਨ ਗੱਭਰੂ ਨੇ ਤੇ ਨੰਬਰ ਰੁਪਿੰਦਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਤੇ ਪ੍ਰੋਫੈਸਰ ਸਾਹਿਬ ਗੱਲ ਕਰ ਰਹੇ ਹੈ।
ਸੋਂਗਲ ਵਾਲਾ ਗੋਗੀ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਾਧਾ ਹੋਇਆ। ਬੌਪਰੀਏ ਪ੍ਰਵੀਨ ਵਾਂਗਰਾ ਇਹ ਨਵਾਂ ਨਵਾਂ ਕਬੱਡੀ ਓਪਨ ਦੀਆਂ ਗਰਾਊਂਡਾਂ ਦੇ ਵਿੱਚ ਆਇਆ ਹੈ। ਥੋੜੇ ਸਮੇਂ ਦੇ ਵਿੱਚ ਵੀ ਚੋਬਰ ਨੇ ਤਹਿਲਕਾ ਮਚਾਉਣ ਵਾਲੀ ਗੱਲ ਕਰ ਦਿੱਤੀ ਹੈ। ਵਾਹਿਗੁਰੂ ਹੈ, ਲਵੀ ਹੈ, ਨਾਲ ਨੌਜਵਾਨ ਪਿੰਦੂ ਹੈ ਔਰ ਸਾਹਮਣੇ ਕੈਂਚੀ ਲੱਗੀ ਹੋਈ ਹੈ। ਇੱਕ ਪਾਸੇ ਪੁਆਇੰਟ ਕਹਿੰਦੇ ਇਸ ਸਮੇਂ ਜਲੰਧਰ ਦੇ ਸੀਚੇਵਾਲ ਪਿੰਡ ਦੀ ਟੀਮ ਦੇ ਹਿੱਸੇ ਦੇ ਵਿੱਚ ਆ ਜੜਿਆ ਹੈ। ਪੰਜਾਬ ਹਰਿਆਣੇ ਦੀਆਂ ਚੋਟੀ ਦੀਆਂ ਟੀਮਾਂ ਦਾ ਚੋਟੀ ਦਾ ਮੈਚ ਢੇਰ ਦੇ ਮੇਲੇ ਤੇ ਚੱਲਦਾ ਹੈ। 15ਵੇਂ ਸਾਲ ਦੀਆਂ ਖੇਡਾਂ, ਲੱਖ ਤੇ ਪੌਣਾ ਲੱਖ ਦੇ ਪ੍ਰਾਈਜ਼ ਹੈ, ਬੈਸਟਾਂ ਦੇ ਲਈ 3600 ਫੋੜ ਹੈ। ਸੋਨੂ ਮੋਟੇ ਦੀ ਟੱਕਰ ਭੁਰੀਏ ਦੇ ਨਾਲ ਪਈ ਹੋਈ ਹੈ। ਜ਼ੋਰ ਦੋ ਖਿਡਾਰੀਆਂ ਦਾ ਲੱਗਿਆ ਹੋਇਆ ਹੈ। ਆਹ ਸੀਸਰ ਵਾਲਾ ਉੱਡ ਗਿਆ ਮੇਰੇ ਵੀਡੀਓ, ਇੱਕ ਪਾਸੇ ਪੁਆਇੰਟ ਜੋੜ ਕੇ ਆਪਣੀ ਟੀਮ ਦੇ ਲਈ।
ਬਾਬਾ ਰਣਜੀਤ ਸਿੰਘ ਜੀ ਆਪਣੇ ਸੱਚੇ ਜਥੇ ਨਾਲ ਪੁੱਜਿਆ, ਬਹੁਤ ਬਹੁਤ ਧੰਨਵਾਦ ਤੇ ਜੀ ਆਪਾਂ ਐਂਟਰੀ ਆਰਡਰ ਤੇ ਆਉਣ ਜੀ।
ਮਹਾਂਪੁਰਸ਼ ਸਾਡੇ ਦਰਮਿਆਨ ਪੁੱਜੇ ਬਾਬਾ ਜੀ ਦਾ ਇੱਥੇ ਪੁੱਜਣ ਤੇ ਸਵਾਗਤ ਹੈ। ਸਾਹਮਣੇ ਕਬੱਡੀ ਵਾਹਿਗੁਰੂ ਵਾਹਿਗੁਰੂ ਇਸ ਵੇਲੇ ਸੀਚੇ ਵਾਲੀ ਆ ਮੇਰੇ ਵੀਰੋ, ਕੋਸ਼ਿਸ਼ ਕਰ ਰਿਹਾ ਜੱਫਾ ਲਾਉਣ ਦੀ, ਗੱਡੀਆਂ ਦੇ ਨਾਲ ਮਾਨਿਆ ਸਨਮਾਨਿਆ ਗਿਆ ਖਿਡਾਰੀ ਤੇ ਨੰਬਰ ਇਸ ਵੇਲੇ ਧਾਵੀ ਦਾ, ਨੰਬਰ ਰੇਡਰ ਦਾ ਮੇਰੇ ਵੀਰੋ। ਅਗਲੀ ਕਬੱਡੀ ਪਾਉਣ ਦੇ ਲਈ ਕਿਹੜਾ ਖਿਡਾਰੀ ਵਧੇਗਾ? ਤਕੜਾ ਮੁਕਾਬਲਾ ਹੈ, ਰੁਪਿੰਦਰ ਦੋਦੇ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧ ਰਿਹਾ ਹੈ। ਮੇਰੀ ਬੇਨਤੀ ਹੈ ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ ਕਿਰਪਾ ਕਰਕੇ ਬਹਿ ਜਾਓ, ਹੱਥ ਜੋੜ ਕੇ ਬੇਨਤੀ ਹੈ ਕਿਉਂਕਿ ਸੰਗਤ ਨੂੰ ਕਬੱਡੀ ਦੇਖ ਲੈਣ ਦੀ ਇਕੱਠ ਬਹੁਤ ਵੱਡਾ ਹੈ। ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ ਕਿਰਪਾ ਕਰਕੇ ਬੈਠ ਜਾਣ। ਆਹ ਰੁਪਿੰਦਰ ਦੋਦੇ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਆਹ ਵੱਡਾ ਮੇਲਾ ਢੇਰ ਦਾ ਮੇਰੇ ਵੀਰੋ, ਦੁਨੀਆ ਦੇ ਵਿੱਚ ਧੁੰਮਾਂ ਪਈਆਂ ਹੋਈਆਂ, ਵੱਡੇ ਸਟਾਰ ਆਏ ਹੋਏ ਆ। ਰੁਪਿੰਦਰ ਇਸ ਵੇਲੇ ਤਕੜਾ ਨੰਬਰ ਜਿਹੜਾ ਹੈ ਆਪਣੀ ਟੀਮ ਲਈ ਜੋੜਦਾ ਹੋਇਆ। ਮੈਚ ਵਧੀਆ ਲੱਗਿਆ ਦੋਨੋਂ ਟੀਮਾਂ ਲਈ, ਤਾੜੀਆਂ ਜ਼ੋਰਦਾਰ ਮਾਰ ਦਿਓ।